ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸ਼੍ਰੀ ਸ਼ਿਵ ਮੰਦਿਰ ਸਤਸੰਗ ਭਵਨ ਕਮੇਟੀ ਵੱਲੋਂ ਛਿਆਹਠਵਾਂ ਸਾਲਾਨਾ ਸਮਾਗਮ ਜਿਹੜਾ ਹੈ ਚੌਦਾਂ ਤੋਂ ਇੱਕੀ ਸਤੰਬਰ ਤੱਕ, ਜਿਸ ਦੀ ਅਗਵਾਈ ਸਵਾਮੀ ਬ੍ਰਹਮਦੇਵ ਜੀ ਅਤੇ ਸਵਾਮੀ ਨਿਜਾਨੰਦ ਗੰਗਾ ਨਗਰ ਵਾਲਿਆਂ ਦੀ ਅਗਵਾਈ ਹੇਠਾਂ ਆਯੋਜਿਤ ਕੀਤਾ ਜਾਵੇਗਾ। ਇਸ ਦੌਰਾਨ ਅੱਜ ਪਹਿਲੇ ਦਿਨ ਹੀ ਮਹਾਨ ਪੰਡਤਾਂ ਵੱਲੋਂ ਹਵਨ ਯੱਗ ਕੀਤਾ ਗਿਆ ਅਤੇ ਸਮਾਣਾ ਦੀ ਭਾਖੜਾ ਨਹਿਰ ਤੋਂ ਇੱਕ ਸੌ ਇੱਕ ਸੁਹਾਗਣਾ ਵੱਲੋਂ ਸ਼ਹਿਰ ਵਿੱਚ ਕਲਸ਼ ਯਾਤਰਾ ਕੱਢੀ ਗਈ। ਇਸ ਯਾਤਰਾ ਦੀ ਸ਼ੁਰੂਆਤ ਮੌਕੇ ਸਮਾਜ ਸੇਵੀ ਰਮੇਸ਼ ਗਰਗ, ਗੁਰਦੇਵ ਟਵਾਣਾ, ਰਾਜਕੁਮਾਰ ਸਚਦੇਵਾ, ਕਪੂਰਚੰਦ ਬਾਂਸਲ ਵੱਲੋਂ ਜਿਹੜੀ ਆ ਹਰੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰਧਾਨ ਦਲੀਪ ਪਾਵਾ, ਸੰਜੀਵ ਕਾਲੜਾ ਨੇ ਦੱਸਿਆ ਕਿ ਬ੍ਰਹਮਦੇਵ ਮਹਾਰਾਜ ਤੇ ਨਿਜਾਨੰਦ ਗੰਗਾ ਨਗਰ ਵਾਲੇ ਮਹਾਰਾਜ ਦੇ ਵੱਲੋਂ ਇਹ ਹਫ਼ਤਾ ਭਰ ਸ਼੍ਰੀ ਭਾਗਵਤ ਕਥਾ ਜਿਹੜੀ ਗਿਆਨ ਯੱਗ ਹੈ ਚੌਦਾਂ ਤੋਂ ਇੱਕੀ ਸਤੰਬਰ ਤੱਕ ਚੱਲੇਗਾ। ਕਥਾ ਵਾਚਕ ਮੁਦਲ ਗੋਬਿੰਦ ਮੁਦਲ ਵੱਲੋਂ ਕੀਤੀ ਜਾਵੇਗੀ। ਪੰਦਰਾਂ ਸਤੰਬਰ ਨੂੰ ਹਵਨ ਯੱਗ ਦੀ ਪਿੱਤਰਾਂ ਦੇ ਭੋਜਨ ਦੇ ਲਈ ਪੂਰਨ ਹੋਤੀ ਪ੍ਰਸ਼ਾਦ ਕੀਤਾ ਜਾਵੇਗਾ। ਲਗਾਤਾਰ ਸ- ਮੰਦਿਰ ਸਤਸੰਗ ਭਵਨ ਕਮੇਟੀ ਵੱਲੋਂ ਛਿਆਹਠਵਾਂ ਜਿਹੜਾ ਵਾਰਸ਼ਿਕ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਰਾਧਾਂ ਦੇ ਵਿੱਚ ਕੋਈ ਨਾ ਕੋਈ ਧਮਾਰਕ ਜਿਹੜਾ ਧਾਰਮਿਕ ਪ੍ਰੋਗਰਾਮ ਹੈ ਕਰਵਾਏ ਜਾਣ, ਤਾਂ ਕਿ ਪਿੱਤਰਾਂ ਦੀ ਸ਼ਾਂਤੀ ਹੈ ਜਿਹੜੀ ਹਮੇਸ਼ਾ ਹੀ ਘਰਾਂ ਦੇ ਵਿੱਚ ਬਣੀ ਰਹਿੰਦੀ ਹੈ ਤੇ ਆਪਣਾ ਜਿਹੜਾ ਪਰਿਵਾਰ ਹੈ ਉਹ ਸਦਾ ਹੱਸਦਾ ਖੇਡਦਾ ਰਹਿੰਦਾ ਹੈ, ਕਿਉਂਕਿ ਜੇ ਪਿੱਤਰ ਖੁਸ਼ ਰਹਿਣਗੇ ਤਾਂ ਆਪਣੇ ਜਿਹੜੇ ਪਰਿਵਾਰ ਨੇ ਉਹ ਸਦਾ ਹੀ ਖੁਸ਼ ਰਹਿਣਗੇ। ਇਸ ਮੌਕੇ ਪ੍ਰਮੋਦ ਸਿੰਗਲਾ, ਪੂਜਾ ਬਾਂਸਲ, ਰਮੇਸ਼ ਗੋਗੀਆ, ਅਸ਼ੋਕ ਵਧਵਾ, ਭਾਰਤੀ ਚਾਵਲਾ, ਦਲੀਪ ਪਾਵਾ, ਪੂਜਾ ਸਿੰਗਲਾ ਤੋਂ ਇਸ ਤੋਂ ਇਲਾਵਾ ਵੀ ਸ਼ਹਿਰ ਦੀਆਂ ਮਾਣ ਹਸਤੀਆਂ ਜਿਹੜੀਆਂ ਨੇ ਇਸ ਕਲਸ਼ ਯਾਤਰਾ ਦੇ ਵਿੱਚ ਹਾਜ਼ਰ ਰਹੀਆਂ ਨੇ। ਉਹਨਾਂ ਕਿਹਾ ਕਿ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਕਥਾ ਦੇ ਵਿੱਚ ਜ਼ਰੂਰ ਤੁਸੀਂ ਪਹੁੰਚੋ ਤੇ ਆਏ ਹੋਏ ਗੁਰੂਆਂ ਦਾ ਜਿਹੜਾ ਹੈ ਉਹਨਾਂ ਦੇ ਵਚਨ ਵੀ ਜ਼ਰੂਰ ਸੁਣੋ। ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਅ, ਸਰ, ਅੱਜ ਸ਼ਹਿਰ ਵੱਲੋਂ ਅ, ਇੱਕ ਸੌ ਇੱਕ ਸੌ ਛਿਆਨਵੇਂ ਵਰਸ ਦੇ ਅ, ਸ਼ੁਭ ਅਵਸਰ ਤੇ ਕਲਸ਼ ਯਾਤਰਾ ਦੀ ਸ਼ੁਰੂਆਤ ਕਰਨ ਪਹੁੰਚੇ ਹਾਂ। ਚਲੋ, ਪ੍ਰਭੂ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਵੀ ਸਹਿ- ਸ਼ਹਿਰ ਤੇ ਅ, ਆਪਦੀ ਮਿਹਰ ਬਣਾਈ ਰੱਖਣ, ਸਾਰਿਆਂ ਨੂੰ ਸਾਨੂੰ ਜਿਹੜੀ ਹੈ ਸਦਭਾਵਨਾ, ਪਿਆਰ ਬਣਾਈ ਰੱਖਣ ਸਾਰਿਆਂ ਦਾ ਤੇ ਸਾਰਿਆਂ ਨੂੰ ਤਰੱਕੀ ਬਖਸ਼ਿਸ਼ ਕਰਨ।
ਜਿਹੜਾ ਅੱਜ ਸਾਡਾ ਪ੍ਰੋਗਰਾਮ ਦੀ ਸ਼ੁਰੂਆਤ ਹੋਣ ਲੱਗੀ ਹੈ, ਅੱਜ ਇੱਕ ਸੌ ਇੱਕ ਲੇਡੀਜ਼ ਕਲਸ਼ ਦੇ ਆਪਣੇ ਜਲ ਲੈ ਕੇ ਭਾਖੜਾ ਤੋਂ ਮੰਦਰ ਪਹੁੰਚਣਗੇ ਤੇ ਉਹਦੇ ਉੱਥੇ ਅੱਜ ਇਸ ਟਾਈਮ ਪਹੁੰਚ ਕੇ ਉਸ ਤੋਂ ਬਾਅਦ ਸਾਡਾ ਲੰਗਰ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਕੱਲ੍ਹ ਤੋਂ ਸਾਡਾ ਪ੍ਰੋਗਰਾਮ ਸ਼ੁਰੂ ਹੈ ਤੇ ਸ਼ਾਮੀ ਸਵੇਰੇ ਸ ਹਵਨ ਜੱਗ ਹੈ ਤੇ ਸ਼ਾਮ ਨੂੰ ਜਿਹੜਾ ਪ੍ਰੋਗਰਾਮ ਹੈ ਸਾਡਾ ਤਿੰਨ ਤੋਂ ਸੱਤ ਪ੍ਰੋਗਰਾਮ ਹੈ। ਤੇ ਮਹਾਰਾਜ ਗੰਗਾਨਗਰ ਵਾਲੇ ਤੇ ਉਹਨਾਂ ਦੇ ਸ਼ਿਸ਼ਿਆ ਨਿਜਾਨੰਦ ਜੀ ਉਹ ਪਹੁੰਚ ਕੇ ਇੱਥੇ ਤੇ ਉਹਨਾਂ ਦਾ ਪ੍ਰ- ਪ੍ਰਵਚਨ ਸੁਣੋ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਵੀ ਇੱਥੇ ਇਹ ਜਿਹੜੇ ਸੱਤ ਦਿਨ ਦਾ ਪ੍ਰੋਗਰਾਮ ਸਤਸੰਗ ਭਵਨ 'ਚ ਰੱਖਿਆ ਗਿਆ, ਉੱਥੇ ਪਹੁੰਚ ਕੇ ਆਪਣੇ ਪੁੰਨ ਦੇ ਭਾਗੀ ਬਣੋ, ਨਾਲ ਸਰਵਣ ਕਰੋ।
ਸਤਸੰਗ ਭਵਨ ਚ ਹ- ਹਰ ਸਾਲ ਸਾਰੀ ਮੈਨੇਜਮੈਂਟ ਕਮੇਟੀ ਸਪਤਾਹ ਜੱਗ ਕਰਾਉਂਦੀ ਹੈ। ਐਤਕੀ ਸ਼੍ਰੀ ਗੰਗਾ ਨਗਰ ਵਾਲੇ ਬਰਮਦੇਵ ਜੀ ਦੇ ਆਸ਼ੀਰਵਾਦ ਨਾਲ, ਨੋਜੀ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਸਾਰੀ ਹੀ ਕਮੇਟੀ ਦਾ ਮੈਂ ਧੰਨਵਾਦ ਕਰਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਸਪਤਾਹ ਜੱਗ ਕਰਵਾਉਂਦੇ ਨੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਤੇ ਸਾਰੀ ਸਤਸੰਗ ਕਮੇਟੀ ਦਾ ਧੰਨਵਾਦ। ਸਵਾਮੀ ਜੀ ਦੇ ਆਸ਼ੀਰਵਾਦ ਵਾਸਤੇ ਅਸੀਂ ਸਵਾਮੀ ਜੀ ਦਾ ਚਰਨ ਬੰਦਨਾ ਕਰਦੇ ਹਾਂ। ਜਿੰਨੀ ਵੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ, ਉਨੀ ਥੋੜ੍ਹੀ ਹੈ। ਇਹਨਾਂ ਦਾ ਬਹੁਤ ਵੱਡਾ ਸ਼ਹਿਰ ਤੇ ਆਸ਼ੀਰਵਾਦ ਹੈ, ਜਿਹਦੇ ਸਦਕਾ ਉਰੇ ਸੁੱਖ ਸ਼ਾਂਤੀ ਰਹਿੰਦੀ ਹੈ। ਆਸ ਕਰਦੇ ਹਾਂ ਕਿ ਇਸ ਸਪਤਾਹ ਦਾ ਜਿਹੜਾ ਫਲ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਮਿਲੇ। ਓਮ ਸ਼ਾਂਤੀ ਓਮ।
ਵਧੀਆ ਉਪਰਾਲਾ ਇਸ ਕਮੇਟੀ ਦੁਆਰਾ ਇਹ ਛਿਆਹਠਵਾਂ ਜਿਹੜਾ ਹੈਗਾ ਇਹ ਮੱਧ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਔਰ ਸ਼੍ਰੀ ਗੰਗਾਨਗਰ ਜੀ ਦੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਵਰਿੰਦਾਵਨ ਤੋਂ ਜਿਹੜੇ ਕਥਾਵਾਚਕ ਆ ਰਹੇ ਨੇ ਤੇ ਬੜਾ ਹੀ ਧੂਮਧਾਮ ਨਾਲ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਅੱਜ ਜਿਹੜਾ ਪਹਿਲਾ ਦਿਨ ਹੈਗਾ ਚੌਦਾਂ ਚੌਦਾਂ ਤਰੀਕ ਨੂੰ ਅੱਜ ਕਲਸ਼ ਯਾਤਰਾ ਹੈ ਤੇ ਕੱਲ ਤੋਂ ਜਿਹੜੀ ਇਹ ਕਥਾ ਸ਼ੁਰੂ ਹੋ ਜਾਏਗੀ ਪੰਦਰਾਂ ਤੋਂ ਲੈ ਕੇ ਇੱਕੀ ਤੱਕ, ਇੱਕੀ ਨੂੰ ਇਹਦਾ ਸਮਾਪਨ ਹੋਏਗਾ। ਤਾਂ ਬਹੁਤ ਹੀ ਵਧੀਆ ਮੈਂ ਕਹਾਂਗਾ ਵੀ ਇਹ ਧਾਰਮਿਕ ਸਨਾਤਨ ਧਰਮ ਦਾ ਜਿਹੜਾ ਉਪਰਾਲਾ ਹੈ, ਬਹੁਤ ਹੀ ਵਧੀਆ ਢੰਗ ਨਾਲ ਕੀਤਾ ਜਾ ਰਿਹਾ ਹੈ।
ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਸਤਸੰਗ ਭਵਨ ਮੰਦਿਰ ਵਿੱਚ ਆਏ ਸਾਲ ਇਹ ਵਾਲਾ ਪ੍ਰੋਗਰਾਮ ਕਰਾਇਆ ਜਾਂਦਾ ਹੈ ਔਰ ਅਸੀਂ ਬਹੁਤ ਉਤਸ਼ਾਹ ਨਾਲ ਇਹ ਵਾਲੇ ਦਿਨ ਦੀ ਉਹ ਕਰਦੇ ਹਾਂ ਕਿ ਹਮੇਸ਼ਾ ਆਂਦਾ ਰਹੇ ਔਰ ਅਸੀਂ ਵੱਧ ਚੜ੍ਹ ਕੇ ਇਸ ਇਹਦੇ ਤੇ ਸੰਤਾਂ ਮਹਾਤਮਾ ਦੇ ਦਰਸ਼ਨ ਕਰੀਏ ਔਰ ਧੂਮਧਾਮ ਨਾਲ ਇਹ ਵਾਲਾ ਅਸੀਂ ਪ੍ਰੋਗਰਾਮ ਕਰਦੇ ਰਹੀਏ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਕਲਸ਼ ਯਾਤਰਾ ਚੱਕਦੇ ਹਾਂ। ਸਾਰੇ ਸਮਾਣੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਹਰ ਵਾਰ ਹੁੰਦਾ ਹੈ। ਮਤਲਬ ਪਿੱਤਰ ਦੋਸ਼ ਦੇ ਮੁਕਤ ਵਿੱਚ ਇਹ ਕਲਸ਼ ਯਾਤਰਾ ਰੱਖੀ ਜਾਂਦੀ ਹੈ। ਤੇ ਆਪਾਂ ਸਭ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਭ ਤੋਂ ਵੱਧ ਤੇ ਚੜ ਕੇ ਇਹ ਕਥਾ ਸੁਣੋ ਤੇ ਆਪਣਾ ਪਿੱਤਰ ਦੋਸ਼ ਤੋਂ ਮੁਕਤੀ ਪਾਓ।